ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ ਆਪ ਜੀ ਨੇ ਇਤਿਹਾਸ ਸਾਂਝਾ ਕਰ ਰਹੇ ਹੰਨੇ ਹੰਨੇ ਪਾਛੇ ਕਿਤਾਬ ਜੋ ਭਾਈ ਜਗਦੀਪ ਸਿੰਘ ਫਰੀਦਕੋਟ ਜੀ ਵੱਲੋਂ ਲਿਖੀ ਗਈ ਹੈ ਪਿਛਲੇ ਅਧਿਆਏ ਵਿੱਚ ਆਪ ਜੀ ਨੇ ਬਾਬਾ ਬੋਤਾ ਸਿੰਘ ਤੇ ਬਾਬਾ ਗੱਜਾ ਸਿੰਘ ਬਾਰੇ ਜਾਣਿਆ ਉਹਨਾਂ ਬਾਰੇ ਇਤਿਹਾਸ ਦੱਸਿਆ ਗਿਆ ਹੁਣ ਅੱਗੇ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਭੈਣਾਂ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡਾ ਇਹ ਵੱਡਾ ਮੁੱਲਾ ਇਤਿਹਾਸ ਹੋਰ ਨਾ ਤੱਕ ਵੀ ਪਹੁੰਚ ਸਕੇ ਹੋਰ ਵੀ ਜਾਣੂ ਹੋ ਸਕਣ ਇਤਿਹਾਸ ਅੱਗੇ ਸ਼ੁਰੂ ਕਰਦੇ ਆਂ ਪੰਥ ਨਿੰਦਿਆ ਹਮ ਸੁਨੇ ਕਿਨ ਕਿਮ ਕਾਨ ਅੱਗੇ ਸੁਣੋ ਹੁਣ ਇੱਕ ਐਸੇ ਸੂਰਬੀਰ ਦੀ ਕਥਾ ਜੋ ਯੋਧਿਆਂ ਵਿੱਚੋਂ ਸਿਰਮੌਰ ਹੈ ਜਿਸ ਦੀ ਬਹਾਦਰੀ ਤੇ ਸੂਰਬੀਰਤਾ ਦੇ ਕਿਸੇ ਕਹਿੰਦਿਆਂ ਕਹਿੰਦਿਆਂ ਸ਼ਾਇਦ ਕਈ ਰਾਤਾਂ ਬੀਤ ਜਾਣ ਜਿਸ ਦੇ ਜੰਗ ਦੇ ਮੈਦਾਨ ਵਿੱਚ ਜਾਣ ਲੱਗਿਆਂ ਕਦੇ ਵੈਰੀਆਂ ਦੀ ਤਾਕਤ ਜਾਂ ਗਿਣਤੀ ਬਾਰੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਰਾਮ ਜੰਗਾ ਚਲਾਉਣ ਵਿੱਚ ਜਿਸ ਦਾ ਕੋਈ ਸਾਨੀ ਨਹੀਂ ਸੀ ਤੀਰ ਮਾਰ ਕੇ ਜੋ ਵੈਰੀ ਦਲਾਂ ਦੇ ਘੋੜੇ ਡੇਗ ਲੈਂਦਾ ਸੀ ਜਿਸ ਦੇ ਪਰਛੇ ਨਾਗਣੀ ਤੋਂ ਦੁਸ਼ਮਣ ਦੇ ਪਹਾਥੀ ਪੈ ਖਾਂਦੇ ਸਨ ਜਿਸ ਦਾ ਨਾਮ ਸੁਣਿਆ ਹੀ ਦੁਸ਼ਮਣ ਦਾ ਮੁੜਕਾ ਚਿਉਣ ਲੱਗਦਾ ਸੀ ਕੌਣ ਹੈ ਇਹ ਮਹਾਂਬਲੀ ਜੋਧਾ ਸੁੱਖਾ ਸਿੰਘ ਕੀ ਇਮ ਚਰਚਾ ਭਈ ਸੂਰਮ ਕੋ ਸਿਰਮੌਰ ਗਿਨਈ ਇਹ ਸੂਰਮਾ ਹੈ ਮਾੜੀ ਕੰਬੋਕੀ ਦਾ ਪ੍ਰਸਿੱਧ ਜੋਧਾ ਭਾਈ ਸੁੱਖਾ ਸਿੰਘ ਅੱਜ ਜੇ ਕਿਸੇ ਦਰਿਆ ਕੰਢੇ ਇਸ ਮਹਾਯੁੱਧ ਵਿੱਚ ਸਾਡੇ ਕੋਲ ਸੁਖਾ ਸਿੰਘ ਹੁੰਦਾ ਤਾਂ ਵੈਰੀ ਦਲਾਂ ਦੀ ਹਿੰਮਤ ਨਾ ਹੁੰਦੀ ਪੰਜਾਬ ਵੱਲ ਆਖਰ ਕਰਨ ਦੀ ਸ਼ਾਇਦ ਉਹ ਜਮਨਾ ਪਾਰ ਹੀ ਨਾ ਕਰਦੇ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਿੰਘਾਂ ਦੇ ਜਥੇ ਵਿੱਚ ਸੁਖਾ ਸਿੰਘ ਵੀ ਸ਼ਾਮਲ ਹੈ ਕੀ ਅੱਜ ਸਾਡੇ ਕੋਲ ਐਸ ਜੰਗ ਲਈ ਉਹਨਾਂ ਜਿਹਾ ਕੋਈ ਸੂਰਬੀਰ ਨਹੀਂ ਭਾਈ ਦਰਬਾਰਾ ਸਿੰਘ ਬੋਲਿਆ ਹੈ ਤਾਂ ਸਹੀ ਜੇ ਸਮੇ ਸਿਰ ਆ ਜਾਵੇ ਕੌਣ ਕੌਣ ਹੈ ਉਹ ਜੋਦਾ ਆਪ ਹੀ ਆ ਕੇ ਦੱਸੇਗਾ ਤੁਸੀਂ ਮਨ ਚਿਤ ਲਾ ਕੇ ਸੁਖਾ ਸਿੰਘ ਦੀ ਸਾਖੀ ਸੁਣੋ ਸਿੰਘਾਂ ਦਾ ਇੱਕ ਛੋਟਾ ਜਿਹਾ ਜੱਥਾ ਕਿਸੇ ਖਾਸ ਮਹਿਮਲੇ ਲਈ ਤਿਆਰੀ ਕਰ ਰਿਹਾ ਸੀ ਕੁਝ ਸਿੰਘ ਤਲਖੀ ਵਿੱਚ ਸਨ ਤੇ ਕੁਝ ਬਿਲਕੁਲ ਸ਼ਾਂਤ ਜੱਥੇਦਾਰ ਸਹਿਜ ਮਤੇ ਨਾਲ ਗੱਲ ਕਰ ਰਿਹਾ ਸੀ ਦੋ ਤਿੰਨ ਸਿੰਘ ਘੋੜਿਆਂ ਤੇ ਚੜਨ ਲਈ ਤਿਆਰ ਸਨ ਕੁਝ ਉਹਨਾਂ ਨੂੰ ਰੋਕ ਰਹੇ ਸਨ ਤੇ ਕੁਝ ਸਵਾਰ ਹੋਣ ਲਈ ਪ੍ਰੇਰ ਰਹੇ ਸਨ ਅਸਲ ਵਿੱਚ ਹੋਇਆ ਇਹ ਕਿ ਅਹਿਮਦ ਸ਼ਾਹ ਅਬਦਾਲੀ ਲਾਹੌਰ ਜਿੱਤਨ ਮਗਰੋਂ ਆਪ ਤਾਂ ਅੱਗੇ ਦਿੱਲੀ ਨੂੰ ਨਿਕਲ ਗਿਆ ਤੇ ਜਾਂਦਾ ਹੋਇਆ ਆਪਣੇ ਕੋਲ ਚੁਣਵੇਂ ਸਿਪਾਹੀ ਦੇਖ ਰੇਖ ਲਈ ਇੱਥੇ ਛੱਡ ਗਿਆ ਇਹ ਸਿਪਾਹੀਆਂ ਦੀ ਇੱਕ ਖਾਸ ਟੁਕੜੀ ਸੀ ਜੋ ਅਬਦਾਲੀ ਦੇ ਬਹੁਤ ਨਿਕਟਵਰਤੀ ਸਨ ਕੁਝ ਤਾਂ ਉਸ ਦੇ ਚਾਚੇ ਤਾਇਆ ਦੇ ਪੁੱਤ ਭਰਾ ਹੀ ਸਨ ਅਬਦਾਲੀ ਨਾਲ ਹੀ ਇਹਨਾਂ ਦਾ ਖਾਣ ਪਾਣ ਸੀ ਸਾਰੀ ਫੌਜ ਵਿੱਚ ਇਹਨਾਂ ਦੀ ਗਿਣਤੀ ਗਿਨੇ ਚੁਣੇ ਸੂਰਬੀਰਾਂ ਵਿੱਚ ਆਉਂਦੀ ਸੀ ਸੂਬਾ ਤਾਂ ਕੁਸਕਿਆ ਵੀ ਨਹੀਂ ਗਿਲਜਿਆਂ ਦੀ ਫੌਜ ਅੱਗੇ ਇਹ ਆਵਾਜ਼ ਲਾਹੌਰ ਵਿੱਚ ਆਮ ਸੁਣਾਈ ਦਿੰਦੀ ਦਿੰਦੀਆਂ ਸਨ ਤੇ ਅਫਗਾਨੀ ਸਪਾਹੀਆਂ ਵਿੱਚ ਤਾਕਤ ਦਾ ਹੰਕਾਰ ਹੋਰ ਵੱਧ ਜਾਂਦਾ ਸੀ ਪਤਾ ਤਾਂ ਉਦੋਂ ਲੱਗੋ ਜਦ ਮੱਥਾ ਸਿੰਘਾਂ ਨਾਲ ਲੱਗਿਆ ਤੀਰਵਾੰਗ ਇਹ ਬੋਲ ਦਰਾਨੀਆਂ ਦੇ ਕੰਨਾਂ ਵਿੱਚ ਵੱਜਿਆ ਇਹ ਸੁਣਦੇ ਤਾਂ ਉਹ ਆਦੀ ਹੀ ਨਹੀਂ ਸਨ ਕੋਈ ਸਾਡੀ ਟੱਕਰ ਦਾ ਵੀ ਹੈ ਉਹ ਸੋਚਣ ਲੱਗੇ ਇਸ ਗੱਲ ਸੈਨਾਪਤੀ ਤੱਕ ਪਹੁੰਚੀ ਤਾਂ ਖੁਸ਼ ਹੁੰਦਿਆਂ ਬੋਲਿਆ ਅੱਲਾਹ ਤਾਲਾ ਦਾ ਲੱਖ ਲੱਖ ਸ਼ੁਕਰ ਹੈ ਉਸਨੇ ਸਾਡੀ ਸੁਣ ਲਈ ਤੇ ਸਾਡੀਆਂ ਤਲਵਾਰਾਂ ਦੇ ਹਾਣ ਦਾ ਕੋਈ ਦੁਸ਼ਮਣ ਵੀ ਧਰਤੀ ਤੇ ਜੇ ਭੇਜਿਆ ਜਾਓ ਪਤਾ ਕਰੋ ਕਿੱਥੇ ਮਿਲਣਗੇ ਸਿੰਘ ਉਸਨੇ ਸਪਈਆਂ ਨੂੰ ਹੁਕਮ ਦਿੱਤਾ ਤੇ ਸਿੰਘਾਂ ਦੀ ਭਾਲ ਸ਼ੁਰੂ ਹੋ ਗਈ ਅਫਗਾਨਾਂ ਨੂੰ ਆਪਣੀ ਤਾਕਤ ਤੇ ਮਾਨ ਸੀ ਸੋ ਉਹ ਲਾਹੌਰੀਆਂ ਨੂੰ ਸਿੰਘਾਂ ਬਾਰੇ ਪੁੱਛਦੇ ਫਿਰ ਰਹੇ ਸਨ ਵੱਡੇ ਵੱਡੇ ਜਰਵਾਨੇ ਘੋੜਿਆਂ ਨੇ ਸਿੰਘਾਂ ਦੀ ਭਾਲ ਵਿੱਚ ਲਾਹੌਰ ਦੀਆਂ ਗਲੀਆਂ ਛਾਣ ਛੱਡੀਆਂ ਸਨ ਸਾਨੂੰ ਤਾਂ ਬਸ ਬਹਾਦਰ ਸਿੰਘਾਂ ਦੀ ਚਲਕੇ ਹੀ ਝਲਕ ਦੀ ਲੋਚਾ ਹੈ ਜਿੱਥੇ ਵੀ ਸਿੰਘਾਂ ਦੀ ਦਸ ਪੈਂਦੀ ਉਥੇ ਜਾ ਉਹ ਕਹਿੰਦੇ ਕਈ ਦਿਨਾਂ ਦੀ ਭਾਲ ਮਗਰੋਂ ਹਲਕਾਰਿਆਂ ਨੇ ਸਿੰਘਾਂ ਦੀ ਠਾਹਰ ਦੀ ਦਸ ਪਾਈ ਬੁੱਢਾ ਕੋਟ ਜਿੱਥੋਂ ਸਤਲੁਜ ਲੰਘਦਾ ਹੈ ਸਿੰਘ ਦਰਿਆ ਕਿਨਾਰੇ ਰਹਿੰਦੇ ਸਨ ਕੁਝ 200 ਦਰਾਨੀ 400 ਘੋੜਿਆਂ ਤੇ ਸਵਾਰ ਹੋ ਕੇ ਇਧਰਾਂ ਟੁੱਕੇ ਹਾਂ ਸਿਪਾਹੀ 200 ਤੇ ਘੋੜੇ 400 ਦਰਾਨੀ ਸਿਪਾਹੀ ਇਹਨੇ ਜਰਵਾਣੇ ਸਨ ਕਿ ਕਈ ਕੋਈ ਘੋੜਾ ਉਹਨਾਂ ਨੂੰ 10-15 ਕੋਹ ਤੋਂ ਵੱਧ ਪੈਂਡਾ ਤੈ ਹੀ ਨਹੀਂ ਕਰਵਾ ਸਕਦਾ ਸੀ ਸੋ ਇੱਕ ਘੋੜੇ ਨੂੰ ਸਵਾਦ ਦਿਵਾਉਣ ਲਈ ਉਹ ਦਰਾਨੀ ਇੱਕ ਵੱਧੂ ਕੋੜਾ ਰੱਖਦਾ ਸੀ ਇੱਕ ਤਾਂ ਅਫਗਾਨ ਸਪਾਹੀਆਂ ਦੇ ਸਰੀਰ ਦੇ ਇੰਨੇ ਤਗੜੇ ਤੇ ਉਤੋਂ ਹਰ ਇੱਕ ਦੇ ਸਰੀਰ ਲੋਹੇ ਨਾਲ ਮੜੇ ਹੋਏ ਸਿਰਾਂ ਤੇ ਫਲਾਦੀ ਟੋ ਟੋਪ ਸੰਜੂਆਂਾਂ ਨੱਕਜੀਆਂ ਦਾਤਾਂ ਜੀਆਂ ਦੇਹਾਂ ਇੱਥੋਂ ਤੱਕ ਕਿ ਉਹਨਾਂ ਦੀਆਂ ਸੁਥਨਾ ਵੀ ਲੋਹੇ ਦੀਆਂ ਸਨ ਪੈਰਾਂ ਵਿੱਚ ਫਲਾਦ ਦੀਆਂ ਬਣੀਆਂ ਜੁੱਤੀਆਂ ਤੇ ਹੱਥਾਂ ਵਿੱਚ ਦਸਤਾਨੇ ਵੀ ਫਲਾਦੀ ਸੰਜੋਸ਼ ਨੇ ਉਹਨਾਂ ਦੇ ਅਸਤਰਾਂ ਬਸਤਰਾਂ ਦਾ ਭਾਰ ਲਗਭਗ ਡੂੜਮਾਨ ਹੋਵੇਗਾ ਫਿਰ ਘੋੜਿਆਂ ਨੇ ਬਰਗਸਤਾਨ ਪਹਿਨੇ ਹੋਏ ਸਿਰ ਤੋਂ ਪੈਰਾਂ ਤੀਕ ਲੋਹਾ ਹੀ ਲੋਹਾ ਤਾਕਤ ਦੇ ਹੌਸਲੇ ਤੇ ਦਰਾਨੀ ਸਿੰਘਾਂ ਨੂੰ ਲੱਭਦੇ ਲੱਭਦੇ ਠਾਹਰ ਤੇ ਬਿਲਕੁਲ ਨਜ਼ਦੀਕ ਆ ਗਏ ਸਿੰਘਾਂ ਨੂੰ ਪਤਾ ਲੱਗਿਆ ਤਾਂ ਉਹ ਇੱਕਦਮ ਸੰਭਲੇ ਤੇ ਦਰਿਆ पार ਕਰਕੇ ਫਿਰੋਜ਼ਪੁਰ ਵੱਲ ਨਿਕਲ ਗਏ ਦਰਾਨੀਆਂ ਦਾ ਹੰਕਾਰ ਸਤਵੇਂ ਸਮਾਨ ਤੇ ਜਾ ਪਹੁੰਚਾ ਅਫਗਾਨ ਸੇਨਾਪਤੀ ਭਜੇ ਜਾਂਦੇ ਸਿੰਘਾਂ ਨੂੰ ਵੰਗਾਰਦਾ ਹੋਇਆ ਬੋਲਿਆ ਅਸਲੀ ਤਾਂ ਤੁਹਾਡੀ ਬਹਾਦਰੀ ਦੇ ਕਿਸੇ ਸੁਣ ਕੇ ਤੁਹਾਡੇ ਦਰਸ਼ਨਾਂ ਨੂੰ ਆਏ ਸਾਂ ਸੁਣਿਆ ਸੀ ਕਿ ਕੱਲਾ ਕੱਲਾ ਸਿੰਘ ਸ਼ੇਰ ਹੈ ਸੋਚਿਆ ਛੇਰਾਂ ਨਾਲ ਮੱਥਾ ਲਾ ਕੇ ਅਸੀਂ ਵੀ ਆਪਣੀ ਅਸਲੀ ਤਾਕਤ ਪਰਖਾਂਗੇ ਪਰ ਤੁਸੀਂ ਤਾਂ ਸਹਿਆਂ ਤੋਂ ਗਿੱਦੜਾਂ ਤੋਂ ਵੀ ਮਾਰੇ ਨਿਕਲੇ ਓਏ ਜਿਸ ਤਰ੍ਹਾਂ ਤੁਸੀਂ ਅੱਡੀਆਂ ਨੂੰ ਥੁੱਕ ਲਾ ਕੇ ਭਜਦੇ ਹੋ ਇਸ ਤਰ੍ਹਾਂ ਤਾਂ ਕੈਰ ਤੋਂ ਕੈਰ ਵੀ ਨਹੀਂ ਭਜਦਾ ਵਾਹ ਓਏ ਬਹਾਦਰੋ ਐਵੇਂ ਪੈੜਾ ਹੀ ਕਰਵਾਇਆ ਸਾਨੂੰ ਸਾਨੂੰ ਥੋੜਾ ਅਸਲੀ ਰੂਪ ਪਤਾ ਹੁੰਦਾ ਤਾਂ ਅਸੀਂ ਕਾਹ ਨੂੰ ਵਾਟਾ ਗਿਰੀਆਂ ਕਰਨੀ ਸੀ ਦਰਾਂਦਿਆਂ ਨੇ ਇਹ ਬੋਲ ਭੱਜੇ ਜਾਂਦੇ ਸਿੰਘਾਂ ਦੇ ਕਾਲਜੇ ਵਿੱਚ ਜੰਗਾਲੇ ਸ਼ੁਰੇ ਵੰਗ ਖੁੱਭ ਗਏ ਉਹਨਾਂ ਦੇ ਘੋੜਿਆਂ ਨੇ ਅੱਗੇ ਜਾਣੋਂ ਨਾ ਕਰ ਦਿੱਤੀ ਮੇਆਨਾ ਵਿੱਚੋਂ ਗਰਜਵੀਂ ਆਵਾਜ਼ਾਂ ਆਉਣ ਲੱਗੀਆਂ ਪਰ ਇਹ ਵੀ ਯੋਧੇ ਦਾ ਇੱਕ ਵੱਡਾ ਗੁਣ ਹੈ ਕਿ ਉਹ ਜਾਣਦਾ ਹੈ ਕਿ ਕਦੋਂ ਨਹੀਂ ਲੜਨਾ ਤੁਸੀਂ ਤਾਂ ਸਾਡੇ ਘੋੜਿਆਂ ਦੇ ਪੌੜਾਂ ਨਾਲ ਉੱਡੀ ਗਰਦ ਦੇਖ ਕੇ ਹੀ ਖੋਫ ਖਾ ਗਏ ਤੁਸੀਂ ਕਿੱਧਰ ਦੇ ਸੂਰਮੇ ਹੋ ਸਵਾਦ ਵਾਲੀ ਗੱਲ ਤਾਂ ਇਹ ਸੀ ਕਿ ਤੁਸੀਂ ਲੜ ਕੇ ਮਰਨਾ ਕਬੂਲ ਕਰਦੇ ਪਰ ਆਪਣੇ ਸਿੰਘ ਨਾਮ ਨੂੰ ਵਟਾ ਨਾ ਲੱਗਣ ਦਿੰਦੇ ਨਾਮ ਬਦਲੋ ਕਹਿ ਰਹੋ ਆਪਣੇ ਜਾਂ ਫਿਰ ਜੂਝ ਕੇ ਨਾਮ ਕਮਾਓ ਤੇ ਸਾਰੀ ਫੌਜ ਨਾਲ ਨਹੀਂ ਲੜ ਸਕਦੇ ਤਾਂ ਆਪਣੇ ਦੋ ਲੜਾਕੇ ਭੇਜੋ ਤੇ ਇਧਰੋਂ ਸਾਡਾ ਇਕੱਲਾ ਸਪਾਈ ਆਏਗਾ ਇੰਨੇ ਵਿੱਚ ਹੀ ਫੈਸਲਾ ਹੋ ਜਾਏਗਾ ਜੇ ਤੁਹਾਡੇ ਦੋ ਸਾਡੇ ਇਕੱਲੇ ਨੂੰ ਮਾਰ ਗਏ ਤਾਂ ਮદાન ਤੁਹਾਡਾ ਵਿੱਚੂ ਦੇ ਡੰਗ ਵਰਗਾ ਇੱਕ ਹੋਰ ਬোল ਦਰਾਨੀਆਂ ਨੇ ਛੱਡਿਆ ਖਾਲਸਾ ਜੀ ਦਰਾਨੀਆਂ ਦੀ ਵੰਗਾਰ ਦਾ ਜਵਾਬ ਦਿੱਤਾ ਜਾਵੇਗਾ ਜਥੇਦਾਰ ਬਾਬਾ ਸ਼ਾਮ ਸਿੰਘ ਬੋਲੇ ਅਸੀਂ 5 ਸਿੰਘ ਭੇਜਦੇ ਹਾਂ ਤੇ ਤੁਸੀਂ 10 ਪਾਹੀ ਭੇਜੋ ਮੁਕਾਬਲਾ ਬਰਾਬਰ ਦਾ ਫੇਰ ਹੋਵੇਗਾ ਸਾਡੇ ਕੋਲ ਢਾਲਾਂ ਕਿਰਪਾਨਾਂ ਤੇ ਰਾਮ ਜੰਗੇ ਹੋਣਗੇ ਸੋ ਤੁਸੀਂ ਵੀ ਬਰਾਬਰ ਦੇ ਸ਼ਸਤਰ ਲੈ ਕੇ ਆਇਓ ਜਥੇਦਾਰ ਦੀ ਆਵਾਜ਼ ਵਿੱਚ ਗਰਜ ਸੁਣਾਈ ਦਿੱਤੀ ਆਹ ਬਣੀ ਆ ਗੱਲ ਬਾਹਲੇ ਜੋੜ ਘਟਾਵੇਂ ਵਿੱਚ ਨਹੀਂ ਪੈਂਦੇ ਇਕੱਲੇ ਨੂੰ ਕੱਲਾ ਹੀ ਸਹੀ ਪਰ ਅਸੀਂ ਬੰਦੂਕਾਂ ਨਾਲ ਨਹੀਂ ਲੜਦੇ ਤਾਕਤ ਦੀ ਪਰਖ ਤਾਂ ਕਟਾਰਾਂ ਤੇ ਤਲਵਾਰਾਂ ਦੀ ਜੰਗ ਵਿੱਚ ਹੁੰਦੀ ਹੈ ਤੁਸੀਂ ਵੀ ਬਿਨਾ ਬੰਦੂਕਾਂ ਤਵਾਓ ਇਹ ਕਹਿੰਦਿਆ ਅਫਗਾਨੀ ਸੈਨਾਪਤੀ ਨੇ ਆਪਣੇ ਸਭ ਤੋਂ ਬਹਾਦਰ ਲੜਾਕੇ ਨੂੰ ਇਸ਼ਾਰਾ ਕੀਤਾ ਅਫਗਾਨਾ ਨੇ ਸਿੰਘਾਂ ਦੇ ਨਿਸ਼ਾਨਿਆਂ ਬਾਰੇ ਸੁਣਿਆ ਹੋਇਆ ਸੀ ਉਹਨਾਂ ਨੂੰ ਪਤਾ ਸੀ ਕਿ ਬਰੂਦ ਦੀਆਂ ਗੋਲੀਆਂ ਅੱਗੇ ਉਹਨਾਂ ਦੀ ਤਾਕਤ ਧਰੀ ਧਰਾਈ ਰਹਿ ਜਾਵੇਗੀ ਇਸੇ ਲਈ ਉਹ ਤਲਵਾਰ ਢਾਲਾਂ ਦੀ ਲੜਾਈ ਦੇ ਹੱਕ ਵਿੱਚ ਸਨ ਪਰ ਇਧਰੋਂ ਸਿੰਘਾਂ ਨੂੰ ਆਪਣੇ ਆਪ ਜੰਗਿਆਂ ਤੇ ਮਾਣ ਸੀ ਲੜਾਈ ਦਾ ਸੂਲ ਵੀ ਇਹੋ ਹੈ ਕਿ ਆਪਣੇ ਸਭ ਤੋਂ ਪਰੋਸੇ ਮੰਦ ਸ਼ਸਤਰਾਂ ਨਾਲ ਲੜੀ ਜਾਵੇ ਦੂਜੇ ਪੱਖ ਵਿੱਚ ਇਹ ਵੀ ਸੀ ਕਿ ਸਿੰਘਾਂ ਦੀਆਂ ਗਰਪਾਨਾਂ ਵੀ ਅਫਗਾਨਾਂ ਦੇ ਮੇਲ ਦੀਆਂ ਨਹੀਂ ਸਨ ਤੇ ਨਾ ਹੀ ਉਹਨਾਂ ਕੋਲ ਫਰੀਹ ਟਕਣ ਲਈ ਸੰਜੋਆ ਸਨ ਉਹਨਾਂ ਨੂੰ ਪਤਾ ਸੀ ਕਿ ਬੰਦੂਕ ਦੀ ਗੋਲੀ ਦਰਾਨੀਆਂ ਦੀਆਂ ਸੰਜੋਆ ਪਾੜ ਕੇ ਵੀ ਨਿਕਲ ਜਾਵੇਗੀ ਸੋ ਇੱਕ ਪੂਰੀ ਰਾਤ ਇਸ ਬਹਿਸ ਵਿੱਚ ਲੰਘ ਗਈ ਸਵੇਰ ਹੁੰਦੇ ਸਾਰ ਗਿਲਜਿਆਂ ਦਾ ਚੋਟੀ ਦਾ ਇੱਕ ਬਹਾਦਰ ਸ਼ਸਤਰਾਂ ਨਾਲ ਸਜਿਆ ਧਜਿਆ ਮੈਦਾਨ ਵਿੱਚ ਖੜਾ ਸੀ ਤਲਵਾਰਾਂ ਕੁੰਡੀਆਂ ਕਰ ਦੇਣ ਵਾਲੀ ਸੰਜੋ ਉਹਦੇ ਧੰਨ ਤੇ ਸਜਾਈ ਹੋਈ ਸੀ ਆਪਣੀ ਤਲਵਾਰ ਹਵਾ ਵਿੱਚ ਲਹਿਰਾਉਂਦਾ ਹੋਇਆ ਸਤਲੋਜ ਪਾਰ ਰੇਤੇ ਦੇ ਇੱਕ ਢੇਰ ਉੱਤੇ ਖਲੋਤਾ ਸਿੰਘਾਂ ਨੂੰ ਵੰਗਾਰ ਰਿਹਾ ਸੀ ਸ਼ੇਰ ਸਦਮਾਉਂਦੇ ਹੋ ਤਾਂ ਸ਼ੇਰਾਂ ਵਾਲੀ ਜੁਰਤ ਵੀ ਦਿਖਾਓ ਨਹੀਂ ਤਾਂ ਨਾਵਾਂ ਨਾਲ ਗਿੱਦੜ ਲਿਖਣਾ ਸ਼ੁਰੂ ਕਰੋ ਜਾਂ ਤਾਂ ਵੰਗਾਰਕ ਬੋਲੋ ਤੇ ਤਲਵਾਰ ਕਟਾਰ ਲੈ ਕੇ ਆਓ ਤੇ ਨਹੀਂ ਤਾਂ ਲਿਖ ਕੇ ਦੇ ਦਿਓ ਕਿ ਅਸੀਂ ਨਹੀਂ ਲੜ ਸਕਦੇ ਦਰਾਨੀਆਂ ਨਾਲ ਤੇ ਹਾਰ ਕਬੂਲ ਕਰੋ ਬੋਲਦਾ ਆ ਉਹ ਕੋ ਚੇਰਮਾ ਕਰੂੰ ਤਲਵਾਰ ਦਾ ਮੁੱਠਾ ਢਾਲ ਤੇ ਮਾਰਦਾ ਸੀ ਤੇ ਬੜੀ ਭਿਆਨਕ ਜਿਹੀ ਆਵਾਜ਼ ਕੱਢਦਾ ਸੀ ਸਵਾਲੀਆਂ ਨਜ਼ਰਾਂ ਨਾਲ ਇੱਕ ਇੱਕ ਸਿੰਘ ਇੱਕ ਦੂਜੇ ਵੱਲ ਟੱਕਰੇ ਸਨ ਜਥੇਦਾਰ ਨੂੰ ਦਹਾੜ ਰਿਹਾ ਦਰਾਨੀ ਸਾਫ਼-ਸਾਫ਼ ਨਜ਼ਰ ਆ ਰਿਹਾ ਸੀ ਜੇ ਫੈਸਲਾ ਉਸ ਇਕੱਲੇ ਨੇ ਕਰਨਾ ਹੁੰਦਾ ਤਾਂ ਹੁਣ ਤੱਕ ਉਹ ਗਿਲਜੇ ਦਾ ਸਿਰ ਬਰਛੇ ਤੇ ਟੰਗ ਚੁੱਕਾ ਹੁੰਦਾ ਪਰ ਗੱਲ ਸਾਰੇ ਜਥੇ ਦੀ ਸਹਿਮਤੀ ਨਾਲ ਹੋਣੀ ਸੀ ਜੋ ਵੇਲਾ ਨਾ ਵਿਚਾਰੇ ਉਹਨੂੰ ਸਿਆਣਾ ਨਹੀਂ ਕਹਿੰਦੇ ਇਹ ਵੇਲਾ ਫਾਲਤੂ ਬਹਾਦਰੀਆਂ ਦਿਖਾਉਣ ਦਾ ਨਹੀਂ ਆਪਣੀ ਹੋਂਦ ਬਚਾਉਣ ਦਾ ਹੈ ਸਿੰਘਾਂ ਦੇ ਜਥੇ ਵਿੱਚੋਂ ਇੱਕ ਪਾਸਿਓਂ ਆਵਾਜ਼ ਆਈ ਪਤਗਵਾ ਕੇ ਜੇ ਅਸੀਂ ਹੋਂਦ ਬਚਾਈ ਤਾਂ ਲੱਖ ਦੀ ਲਾਹਨਤ ਐ ਸੀ ਹੋਂਦ ਤੇ ਇੱਕ ਮੋਛ ਬਟ ਗੱਭਰੂ ਬੋਲਿਆ ਉਸਨੇ ਘੋੜਾ ਪਛਾਣ ਮੋੜਿਆ ਇਹ ਚੜਤ ਸਿੰਘ ਸੀ ਉਸਨੇ ਆਪਣੀ ਬੰਦੂਕ ਮੋਢਿਆਂ ਲਾ ਕੇ ਹੇਠਾਂ ਰੱਖ ਦਿੱਤੀ ਤੇ ਖੰਡਾ ਮਿਆਂ ਨੂੰ ਧੂਕੇ ਬਾਹਰ ਕੱਢ ਲਿਆ ਉਸ ਦਾ ਇੱਕ ਕਦਮ ਪੰਜਾਬ ਵਿੱਚ ਜਲਦੀ ਹੀ ਸਥਾਪਿਤ ਹੋਣ ਵਾਲੇ ਸਿੱਖ ਰਾਜ ਦੀ ਕੈਮੀ ਦਾ ਸੰਕੇਤ ਸੀ ਗਿਲਜਿਆਂ ਦੇ ਕਦ ਦੇਖੋ ਤੇ ਆਪਣੀ ਉਮਰ ਵੱਲ ਧਿਆਨ ਮਾਰੋ ਇੱਕ ਹੋਰ ਠਾਹੂ ਜਿਆ ਬੋਲ ਪਤਾ ਨਹੀਂ ਕਿੱਧਰੋਂ ਆਇਆ ਹਾਥੀ ਨਾਲੋਂ ਤਾਂ ਨਹੀਂ ਵੱਡਾ ਕਦ ਗਿਲਜਿਆਂ ਦਾ ਇਹ ਆਪਣੀ ਨਾਗਣੀ ਤੇ ਭਰੋਸਾ ਨਹੀਂ ਰਿਹਾ ਖਾਲਸੇ ਨੂੰ ਛੋਟੇ ਪੰਜੰਗੀ ਨੇ ਕੋਲ ਘੋੜਾ ਲੈ ਜਾਂਦਾ ਹੋਇਆ ਇੱਕ ਸਿੰਘ ਗਰਜਿਆ ਇਹ ਸੁੱਖਾ ਸਿੰਘ ਸੀ ਮਸੇ ਰੰਗੜ ਜਿਹੇ ਕਈ ਹੰਕਾਰੇ ਹੋਏ ਮੁਗਲਾਂ ਦੇ ਸਿਰ ਲਾਉਣ ਵਾਲਾ ਸੂਰਮਾ ਸੁਖਾ ਸਿੰਘ ਹੈ ਕੋਈ ਜਿਹੜਾ ਮਾਂ ਦੇ ਚੁੰਗੇ ਦੁੱਧ ਦੀ ਇੱਜ਼ਤ ਰੱਖ ਦਿਖਾਵੇ ਕਿ ਸਭਨੇ ਆਪਣੇ ਮਾਪਿਆਂ ਨੂੰ ਸ਼ਰਮਸਰ ਕਰਨ ਵਾਲੇ ਹੀ ਹੋ ਦਰਾਨੀਆਂ ਵਾਲਿਓ ਪਾਸੋਂ ਇੱਕ ਹੋਰ ਸ਼ਬਦ ਬਾਣ ਛੂਕਦਾ ਹੋਇਆ ਖਾਲਸੇ ਨੂੰ ਅਜੇ ਤੇਰੀ ਲੋੜ ਹੈ ਭਜੰਗਿਆ ਤੂੰ ਵੱਡੀਆਂ ਮਹਿਮਾ ਸਰ ਕਰਨੀਆਂ ਨੇ ਸੁਖਾ ਸਿੰਘ ਵੀ ਸੋਚ ਰਿਹਾ ਸੀ ਕਿ ਲਬਾਲ ਚੜਤ ਸਿੰਘ ਹੰਕਾਰੇ ਹੋਏ ਪਠਾਨ ਨਾਲ ਟੱਕਰ ਨਹੀਂ ਲੈ ਸਕੇਗਾ ਉਸ ਵਿੱਚ ਰੋਹ ਤੇ ਜੋਸ਼ ਜ਼ਰੂਰ ਸੀ ਪਰ ਫਲੌ ਫਲੌਂਦੀ ਫਲਾਦੀ ਸੰਜੋਆਂ ਨੂੰ ਪਾੜਨ ਲਈ ਸਰੀਰਕ ਬਲ ਤੇ ਬਲ ਦੀ ਵੀ ਲੋੜ ਸੀ ਵੱਡੀਆਂ ਮਹਿਮਾ ਦੀ ਤਿਆਰੀ ਛੋਟੀਆਂ ਲੜਾਈਆਂ ਤੋਂ ਹੀ ਸ਼ੁਰੂ ਹੁੰਦੀ ਹੈ ਜੂਦਿਆਨ ਹੋਰ ਅਭਿਆਸ ਕਰਨ ਦਾ ਮੌਕਾ ਨਹੀਂ ਮਿਲਦਾ ਇੰਜ ਹੀ ਜੰਗ ਤੇ ਜਾਣੂ ਹੋਈਦਾ ਹੈ ਚੜਤ ਸਿੰਘ ਬੋਲਿਆ ਹਾਂ ਪਰ ਤੂੰ ਗਿਲਜੇ ਵੱਲ ਦੇਖ ਪੰਜ ਸੱਤ ਮਨ ਲੋਹੇ ਨਾਲ ਲੱਧਿਆ ਹੋਇਆ ਹੈ ਲੜਾਈ ਵੱਡੀ ਹੋਵੇ ਭਾਵੇਂ ਛੋਟੀ ਪੂਰੀ ਤਿਆਰੀ ਨਾ ਜਾਈਦਾ ਹੈ ਪਰ ਪੰਥ ਲਈ ਬੋਲੇ ਜਾ ਰਹੇ ਖੋਟੇ ਬੱਚੇ ਮੇਰੇ ਤੋਂ ਹੋਰ ਸਹਾਰ ਨਹੀਂ ਹੋਣੇ ਖਾਲਸਾ ਜੀ ਪੰਥ ਦੀ ਦਿੰਦਿਆ ਕੰਨੀ ਕਿਵੇਂ ਸੁਣ ਲਵਾਂ ਸੋ ਜਾਨ ਬਿੰਦ ਨੂੰ ਜਾਂਦੀ ਹੈ ਹੁਣੇ ਜਾਵੇ ਪਰ ਬੇਅਦਬੀ ਭਰੇ ਬੋਲ ਹੋਰ ਸੁਣ ਨਹੀਂ ਹੁੰਦੇ ਨਾਲੇ ਮਰਨਾ ਮਾਰਨਾ ਤਾਂ ਸਤਗੁਰਾਂ ਦੇ ਹੱਥ ਹੈ ਮੇਰੀ ਕਿਰਤ ਦਾ ਮੇਰੀ ਕਿਰਤਤਾ ਜੁੰਜਣਾ ਹੈ ਜਿਸ ਦਾ ਕਾਲ ਆ ਗਿਆ ਉਹ ਪ੍ਰਾਂਤ ਤਿਆਗ ਜਾਵੇਗਾ ਚੜਤ ਸਿੰਘ ਦੇ ਰੜਤਾ ਦੇਖ ਕੇ ਸੁਖਾ ਸਿੰਘ ਨੂੰ અત્યੰਤ ਖੁਸ਼ੀ ਹੋ ਰਹੀ ਸੀ ਚੜਤ ਸਿੰਘ ਨੇ ਬੋਲਣਾ ਜਾਰੀ ਰੱਖਿਆ ਜਿਵੇਂ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਕਿ ਕੁਝ ਪਲਾਂ ਦਾ ਸਿਮਰਨ ਸੈਂਕੜੇ ਪਾਪ ਕੱਢ ਦਿੰਦਾ ਹੈ ਛੇਨ ਮਾਤਰ ਵਾਹਿਗੁਰੂ ਨਾਮ ਵੀ ਜਨਮਾਂ ਦੀ ਮੈਲ ਲਾ ਸੁੱਟਦਾ ਹੈ ਉਸੇ ਤਰ੍ਹਾਂ ਥੋੜੇ ਬਲ ਤੇ ਵੱਡੇ ਨਿਚੇ ਨਾਲ ਕਿਸੇ ਵੀ ਵੈਰੀ ਨਾਲ ਲੜਿਆ ਜਾ ਸਕਦਾ ਹੈ ਤਨ ਹੈ ਤੁਪਜੰਗਿਆ ਤੰਤਾਂ ਦੇ ਜੋਗ ਹਨ ਤੈਨੂੰ ਜੰਮਣ ਵਾਲੇ ਧੰਨ ਕਲਗੀਧਰ ਪਿਤਾ ਜੀ ਮਹਾਰਾਜ ਦਾ ਪੰਥ ਮੈਨੂੰ ਪਤਾ ਹੈ ਕਿ ਐਸੇ ਸਿੱਧਕ ਅਗੇ ਵੱਡੀਆਂ-ਵੱਡੀਆਂ ਫੁੱਭਾਂ ਨਹੀਂ ਟਿਕ ਸਕਦੀਆਂ ਪਰ ਜੇ ਤੇਰੀ ਆਗਿਆ ਹੋਵੇ ਤਾਂ ਇਸ ਗਿਲਜੇ ਦਾ ਸਿਰ ਮੈਂ ਭੰਨ ਕੇ ਲਿਆਵਾਂ ਸੁਖਾ ਸਿੰਘ ਨੇ ਇੰਨੇ ਬੋਲਾਂ ਨੇ ਛੜਤ ਸਿੰਘ ਨੇ ਉਸ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ ਔ ਪਰੇ ਜਿਹੜਾ ਬੋਰਡ ਹੈ ਉਥੇ ਇੱਕ ਸੰਜੋਤ ਫਲਾਦੀ ਦਸਤਾਨੇ ਪਏ ਹਨ ਤੇ ਤੂੰ ਭੱਜ ਕੇ ਚੱਕ ਲਿਆਵੇਂ ਤਾਂ ਮੈਂ ਵੰਗਾਰ ਦਾ ਜਵਾਬ ਦੇਣ ਲਈ ਚੜਾਈ ਕਰਾਂ ਪਰ ਸੰਜੋ ਸਾਡੇ ਕੋਲ ਕਿੱਥੋਂ ਆਈ ਕੁਝ ਦਿਨ ਪਹਿਲਾਂ ਐਸੇ ਹੀ ਇੱਕ ਗਿਲਜੇ ਨਾਲ ਟੱਕਰ ਹੋ ਗਈ ਸੀ ਇਹ ਸੰਜੋ ਉਸੇ ਦੀ ਹੈ ਸੁਖਾ ਸਿੰਘ ਮੁਸਕਰਾਉਂਦਿਆਂ ਬੋਲਿਆ ਚੜਤ ਸਿੰਘ ਨੇ ਸੰਜੋ ਪਾਉਣ ਵਿੱਚ ਸੁਖਾ ਸਿੰਘ ਦੀ ਮਦਦ ਕੀਤੀ ਤਣੀਆਂ ਕੱਸੀਆਂ ਤੇ ਜੰਗੀ ਕਮਰ ਕੱਸਾ ਲਵਾਇਆ ਰਾਜਸਥਾਨ ਦੇ ਸਰੋਹੀ ਨਗਰ ਦੀ ਬਣੀ ਹੋਈ ਸਰੋਹੀ ਹੱਥਾਂ ਵਿੱਚ ਫੜ ਕੇ ਸੁਖਾ ਸਿੰਘ ਨੇ ਉਸ ਨੂੰ ਮੱਥੇ ਨਾਲ ਸਹਾਇਆ ਨਮਸਕਾਰ ਕੀਤੀ ਢਾਲ ਗਾਤਰੇ ਪਾਈ ਪੰਜਾਂ ਸਿੰਘਾਂ ਨੇ ਫਤਿਹ ਦੀ ਅਰਦਾਸ ਅਰੰਭੀ ਭਗਉਤੀ ਨੂੰ ਸਹਾਈ ਹੋਣ ਲਈ ਬੇਨਤੀ ਕੀਤੀ ਗਈ ਘੋੜੇ ਨੂੰ ਨਮਸਕਾਰ ਕਰਕੇ ਸੁਖਾ ਸਿੰਘ ਘੋੜੇ ਤੇ ਸਵਾਰ ਹੋਇਆ ਇਹ ਹੀ ਸਿੰਘਾਂ ਦੀ ਰੀਤ ਹੈ ਕੁਝ ਐਸੇ ਸ਼ਗਨ ਹੋਏ ਜਿਹੜੇ ਸ਼ੁਭ ਮੰਨੇ ਜਾਂਦੇ ਸਨ ਸਿੰਘਾਂ ਨੇ ਜੇ ਕਾਰੇ ਗਏ ਜਾਏ ਇੱਕ ਐਸੀ ਚੜ੍ਹਦੀ ਕਲਾ ਜਥੇ ਵਿੱਚ ਰਵਾ ਹੋ ਗਈ ਜਿਵੇਂ ਮੈਦਾਨ ਖਾਲਸੇ ਨੇ ਮਾਰ ਹੀ ਲਿਆ ਹੋਵੇ ਵਾਰ ਚਰੀਪ ਗੋਤੀ ਜੀ ਕੀ ਸ਼ੁਰੂ ਕਰ ਭਜੰਗੀਆਂ ਜੇ ਮੈਂ ਸਮਾਪਤੀ ਤੋਂ ਪਿੱਛੋਂ ਪਰਤਿਆ ਤਾਂ ਹਾਰਿਆ ਹੀ ਜਾਣਿਓ ਘੋੜਾ ਤੋੜ ਲੱਗਿਆ ਸੁਖਾ ਸਿੰਘ ਚੜਤ ਸਿੰਘ ਵੱਲ ਤੱਕਦਾ ਬੋਲਿਆ ਘੋੜਾ ਛੇ ਸੁਖਾ ਸਿੰਘ ਤੋਂ ਵਿਕਾਲਾ ਸੀ ਅੱਧਾ ਦਰਿਆ ਟੱਪ ਕੇ ਰੁਕਿਆ ਰੇਤੇ ਦੇ ਇੱਕ ਛੋਟੇ ਜਿਹੇ ਢੇਰ ਉਤੇ ਸੁਖਾ ਸਿੰਘ ਚੜਤ ਸਿੰਘ ਨੂੰ ਕਹਿ ਕੇ ਗਿਆ ਸੀ ਕਿ ਕਿਸੇ ਨੂੰ ਵੀ ਮੇਰੇ ਪਿੱਛੇ ਨਹੀਂ ਆਉਂਦੇ ਨਾ ਇਹ ਜੰਗ ਸਵਾ ਲੱਖ ਖਾਲਸੇ ਦੀ ਹੈ ਸੋ ਉਹੀ ਸਰ ਕਰੇਗਾ ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਇਆ ਇਤਿਹਾਸ ਪੜ੍ਹਦੇ ਆਂ ਸੁਣਦੇ ਆਂ ਸੁਣਾਉਂਦੇ ਸਮੇਂ ਬੇਨਤ ਪ੍ਰਕਾਰ ਦੀਆਂ ਪੁੱਲੋ ਚੁੱਕਾ ਹੁੰਦੇ ਨੇ ਇਤਿਹਾਸ ਪੜ੍ਹਦੇ ਆਂ ਹੋਈਆਂ ਪੁੱਲਾਂ ਦੀ ਮਾਫੀ ਮਾਫੀ ਚਾਹੁੰਦੇ ਹਾਂ ਔਰ ਗੁਰੂ ਸਾਹਿਬ ਅਗੇ ਅਰਦਾਸ ਕਰਨੀ ਕਿ ਸਿੰਘ ਨੂੰ ਇਤਿਹਾਸ ਪੜ੍ਹਨ ਦੀ ਸੁਣਾਉਣ ਦੀ ਸੁਣਨ ਦੀ ਸੋਝੀ ਬਖਸ਼ਣ ਅਗੇ ਇਹ ਜੰਗ ਦੀ ਅਗਲਾ ਅਧਿਆਇ ਕੱਲ ਨੂੰ ਲੈ ਕੇ ਅੱਗੇ ਲੈ ਕੇ ਹਾਜ਼ਰ ਹੋਵਾਂਗੇ ਅੱਜ ਲਈ ਇੰਨਾ ਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ